ਹੈਲੋ एवਰੀਵਨ, ਵੀਡੀਓ ਦੇ ਵਿੱਚ ਆਪਾਂ quantitative aptitude ਦੇ ਜਿਹੜੇ ਕੁਐਸਚਨ ਆਏ ਸੀ, ਉਹ ਸੋਲਵ ਕਰਾਂਗੇ। ਸਭ ਤੋਂ ਪਹਿਲਾ ਕੁਐਸਚਨ ਹੈਗਾ ਸੈਕਿੰਡ ਨੰਬਰ। ਇਹ ਕੁਐਸਚਨ ਐਵਰੇਜ ਦਾ। ਐਵਰੇਜ ਨਾਲ ਵੀ ਕੁਐਸਚਨ ਹੋ ਜਾਏਗਾ, ਇਹ ਮਿਕਸਚਰ ਨਾਲ ਵੀ ਹੋ ਜਾਏਗਾ। ਮਿਕਸਚਰ ਨਾਲ ਥੋੜਾ ਜਿਹਾ ਈਜ਼ੀ ਹੋ ਜਾਏਗਾ। ਮਿਕਸਚਰ ਨਾਲ ਕਰਦੇ ਹਾਂ। ਮਿਕਸਚਰ ਨਾਲ ਕਿੱਦਾਂ ਕਰਨਾ ਹੈ? ਟੋਟਲ 16 ਨੇ, 10 ਤੇ 6 ਦੇ ਵਿੱਚ ਡਿਵਾਈਡ ਕਰ ਲਿਆ A ਤੇ B। ਇਹਨਾਂ ਦੀ ਰੇਸ਼ੋ ਆ ਗਈ 10 ਰੇਸ਼ੋ 6 ਤੇ 10 ਵਾਲੇ ਦੀ ਪਰਸੈਂਟੇਜ ਦਿੱਤੀ ਹੋਈ ਹੈ ਆਪਾਂ ਨੂੰ 75 75। ਤੇ ਓਵਰਆਲ, ਜਿਹੜੀ ਓਵਰਆਲ ਹੁੰਦੀ ਹੈ, ਉਹਨੂੰ ਸੈਂਟਰ 'ਚ ਲਿਖਦੇ ਹੁੰਦੇ ਹਾਂ ਆਪਾਂ। ਮਿਕਸਚਰ ਦੇ ਵਿੱਚ ਇਹਨੂੰ x ਮੰਨ ਲਓ, ਠੀਕ ਹੈ। ਉਰੇ ਕਿੰਨਾ ਆ ਗਿਆ? X 76। ਇੱਥੇ ਇਹ ਆ ਗਿਆ 70, ਦੋਨਾਂ ਨੂੰ ਮਾਈਨਸ ਕੀਤਾ, 1 ਆ ਗਿਆ ਤੇ ਰੇਸ਼ੋ ਬਰਾਬਰ ਹੋ ਗਈ x upon 1 is equal to 10 upon 6। ਇਹੀ ਰੇਸ਼ੋ ਦਿੱਤੀ ਹੋਈ ਹੈ ਤੇ ਇਹਨੂੰ ਘਟਾ ਵੀ ਸਕਦੇ ਹਾਂ, 2 5 10, 2 ਦੀਆ 6। ਇਸ ਤੋਂ ਬਾਅਦ ਆਪਾਂ ਕ੍ਰੋਸ ਮਲਟੀਪਲਾਈ ਕਰ ਦਾਂਗੇ। 3x 76 ਨੂੰ 3 ਨਾਲ ਮਲਟੀਪਲਾਈ ਕੀਤੀ, 7 21 ਤੇ 1 22, 228, 228 equal to 5। 3x ਕਿਹਦੇ ਬਰਾਬਰ ਆ ਗਿਆ? 5 ਪਲੱਸ 228 ਕਿੰਨੇ ਹੋ ਗਏ? 233 ਹੋ ਗਏ ਤੇ x 3 ਜਾ ਕੇ ਡਿਵਾਈਡ ਹੋ ਜਾਏਗਾ, 233 ਵਟੇ 3, ਬੀ ਆਨਸਰ ਆ ਗਿਆ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਥਰਡ ਪਾਰਟ ਕੁਐਸਚਨ ਹੈਗਾ ਜਿਹੜਾ, ਇਹ ਰੀਜ਼ਨਿੰਗ ਦਾ ਹੋ ਗਿਆ। ਨੈਕਸਟ ਇੱਕ ਆ ਫੋਰਥ ਕੁਐਸਚਨ ਹੈ, ਇਹ ਆਪਣਾ ਹੀ ਹੈ, quantitative aptitude ਦਾ ਹੀ ਹੈ। ਤੇ ਇਹਦੇ ਵਿੱਚ ਦਾ ਵੀਲ ਆਫ, ਠੀਕ ਹੈ, ਇੱਕ ਇੰਜਣ ਦਾ ਪਹੀਆ ਵਿਆਸ ਹੈ, 9 ਸਕਿੰਟ ਦੇ ਵਿੱਚ 7 ਚੱਕਰ ਲਗਾਉਂਦਾ। ਹੁਣ ਇੱਕ ਚੱਕਰ ਕਿਹਦੇ ਇਕੁਅਲ ਹੁੰਦਾ, ਇਹ ਪਤਾ ਹੋਣਾ ਚਾਹੀਦਾ। ਇਹ ਸਰਕਮਫਰੈਂਸ, ਘੇਰੇ ਦੇ ਬਰਾਬਰ ਹੁੰਦਾ 2 ਪਾਈ ਆਰ। ਕਿਵੇਂ? ਜਿਵੇਂ ਇੱਕ ਸਰਕਲ ਹੈ, ਆਪਾਂ ਨੇ ਉਰੋਂ ਚੱਲ ਕੇ ਪੂਰਾ ਇੱਕ ਚੱਕਰ ਲਗਾਉਣਾ ਹੈ। ਆਪਾਂ ਦੇਖੋ, ਪੂਰੇ ਦੇ ਪੂਰੇ ਆ ਗ੍ਰੀਨ ਕਲਰ ਦੇ ਉੱਪਰ ਜਿਹੜਾ ਸਰਕਲ ਦੀ ਬਾਉਂਡਰੀ ਹੈ, ਇਹਦੇ ਉੱਪਰ ਆਪਾਂ ਗੇੜਾ ਦੇ ਦਾਂਗੇ। ਇੱਕ ਗੇੜਾ ਦੇਤਾ, ਮਤਲਬ ਇੱਕ ਚੱਕਰ ਪੂਰਾ ਕਰਤਾ, ਤਾਂ ਇਹ ਸਰਕਲ ਦਾ ਕੀ ਬਣ ਗਿਆ? ਸਰਕਮਫਰੈਂਸ ਬਣ ਗਿਆ, ਘੇਰਾ ਬਣ ਗਿਆ, ਜਿਹੜਾ ਕਿਹਦੇ ਬਰਾਬਰ ਹੁੰਦਾ? 2 ਪਾਈ ਆਰ ਦੇ। ਯਾਨੀ ਕਿ ਇੱਕ ਚੱਕਰ ਇਹਦੇ ਬਰਾਬਰ ਹੋ ਗਿਆ। ਬਟ ਉਹ ਕਿੰਨੇ ਚੱਕਰ ਲਗਾ ਰਿਹਾ? 7 ਚੱਕਰ ਲਗਾ ਰਿਹਾ, 7 ਗੁਣਾ ਹੋ ਗਿਆ। ਮਤਲਬ ਇਹ ਆਪਣੇ ਕੋਲ ਕੀ ਆ ਗਿਆ? ਡਿਸਟੈਂਸ ਆ ਗਿਆ, D for distance. ਆਪਾਂ ਨੇ ਸਪੀਡ ਪਤਾ ਕਰਨੀ ਹੈ ਨਾ, ਤੇ ਜਿਹੜੀ ਸਪੀਡ ਹੈ, ਉਹ ਸਪੀਡ ਕਿਹਦੇ ਇਕੁਅਲ ਹੁੰਦੀ ਹੈ? ਡਿਸਟੈਂਸ ਅਪੋਨ ਟਾਈਮ ਦੇ ਬਰਾਬਰ ਹੁੰਦੀ ਹੈ, D upon T। Distance ਤਾਂ ਇਹ ਆ ਗਿਆ 7 ਗੁਣਾ 2 ਗੁਣਾ 22, ਪਾਈ ਦੀ ਵੈਲਿਊ 22 ਵਟੇ 7, ਆਰ ਦਾ ਮਤਲਬ ਕੀ ਹੈ? ਰੇਡੀਅਸ, ਅਰਧ ਵਿਆਸ। ਆਪਾਂ ਨੂੰ 15 ਦਿੱਤਾ ਹੋਇਆ ਡਾਇਆਮੀਟਰ, ਤਾਂ ਇਹਦਾ ਹਾਫ ਕਰ ਦਿਓ, ਯਾਨੀ ਕਿ 15 ਵਟੇ 2, ਇਹ ਰੇਡੀਅਸ ਆ ਗਿਆ। ਤੇ ਇਹ ਤਾਂ ਆਪਣੇ ਕੋਲ ਆ ਗਿਆ ਡਿਸਟੈਂਸ d। ਨੀਚੇ ਕੀ ਰੱਖਣਾ ਹੈ? ਟਾਈਮ। ਟਾਈਮ ਕਿੰਨਾ ਦਿੱਤਾ ਹੋਇਆ? 9 ਸੈਕਿੰਡ, ਨੀਚੇ 9 ਰੱਖ ਦਿਓ, ਠੀਕ ਹੈ। ਉੱਪਰ ਦੇਖੋ ਮੈਂਨੇ ਕੀ ਰੱਖਿਆ ਹੈ? ਮੀਟਰ, ਨੀਚੇ ਸੈਕਿੰਡ, ਮੀਟਰ ਪਰ ਸੈਕਿੰਡ ਦੀ ਸਪੀਡ ਆਏਗੀ। ਇਹਨਾਂ ਨੂੰ ਕੈਲਕੂਲੇਟ ਕਰਦੇ ਹਾਂ, 7 ਨਾਲ 7 ਕੱਟ ਗਿਆ, 2 ਨਾਲ 2 ਕੱਟ ਗਿਆ, ਕਿੰਨਾ ਆ ਗਿਆ? 22 ਗੁਣਾ 15 ਵਟੇ 9।
ਇਹ ਅੱਗੇ 3 ਤੇ ਕੈਂਸਲ ਹੁੰਦਾ, 3 ਤੀਏ 9, 3 5 15। ਤਾਂ ਆਪਣੇ ਕੋਲ ਕਿੰਨਾ ਆ ਗਿਆ? 22 ਗੁਣਾ 5 ਵਟੇ 3 ਆ ਗਿਆ। ਬਟ ਇਹ ਆਇਆ ਕਿਹਦੇ 'ਚ ਹੈ? ਮੀਟਰ ਪਰ ਸੈਕਿੰਡ 'ਚ। ਧਿਆਨ ਨਾਲ ਕੁਐਸਚਨ ਰੀਡ ਕਰੋ, ਇਹਦੇ ਵਿੱਚ ਲਿਖਿਆ ਹੋਇਆ ਕਿਲੋਮੀਟਰ ਪਰ ਆਰ, ਤੇ ਜਦੋਂ ਆਪਾਂ 1 ਮੀਟਰ ਪਰ ਸੈਕਿੰਡ ਨੂੰ ਕਿਲੋਮੀਟਰ ਪਰ ਆਰ 'ਚ ਚੇਂਜ ਕਰਨਾ ਤਾਂ 18 ਵਟੇ 5 ਨਾਲ ਆਪਾਂ ਮਲਟੀਪਲਾਈ ਕਰ ਦਿੰਦੇ ਹੁੰਦੇ ਹਾਂ। ਇਹ ਫਾਰਮੂਲਾ ਹੁੰਦਾ ਆਪਣੇ ਕੋਲ ਕਨਵਰਜਨ ਦਾ। 1 ਮੀਟਰ ਪਰ ਸੈਕਿੰਡ ਨੂੰ ਜਦੋਂ ਅਸੀਂ ਕਿਲੋਮੀਟਰ ਪਰ ਆਰ 'ਚ ਚੇਂਜ ਕਰਨਾ ਤਾਂ ਕਿਹਦੇ ਨਾਲ ਗੁਣਾ ਕਰ ਦੇਣੀ ਹੈ ਇਹਨੂੰ? 18 ਵਟੇ 5 ਨਾਲ। ਤੇ ਜਿਹੜਾ ਮੀਟਰ ਪਰ ਸੈਕਿੰਡ ਹੈ, ਉਹ ਕੀ 'ਚ ਚੇਂਜ ਹੋ ਜਾਏਗਾ? ਕਿਲੋਮੀਟਰ ਪਰ ਆਰ 'ਚ ਚੇਂਜ ਹੋ ਜਾਏਗਾ। ਕੈਂਸਲ ਕਰਦੇ ਹਾਂ, 5 ਨਾਲ 5 ਕੱਟ ਗਿਆ, 3 3 6 18, 22, 22 ਛਿਕਾ ਕਿੰਨਾ ਹੋ ਗਿਆ? 22 ਛਿਕਾ 132। ਤਾਂ ਇਹਦਾ ਆਨਸਰ ਕਿੰਨਾ ਆ ਗਿਆ? ਬੀ ਆਨਸਰ ਆ ਗਿਆ, ਬੀ ਆਪਸ਼ਨ। ਅੱਗੇ ਚੱਲਦੇ ਹਾਂ ਜੀ। ਨੈਕਸਟ ਕੁਐਸਚਨ, ਇਹ ਵੀ ਆਪਣਾ ਹੀ ਹੈ, quantitative aptitude ਦਾ ਹੀ ਹੈ। ਹਾਂਜੀ, ਨੈਕਸਟ ਕੁਐਸਚਨ ਦੇ ਵਿੱਚ ਕੀ ਹੈ? ਇਹ question is followed 3 statements. You have to study the question and the statement, decide which of the following is or are necessary to answer the question. ਠੀਕ ਹੈ, ਆਪਣੇ ਕੋਲ ਕੁਐਸਚਨ ਇਹ ਹੈ, ਆਪਾਂ ਨੇ ਪ੍ਰਿੰਸੀਪਲ ਪਤਾ ਕਰਨਾ ਹੈ। ਠੀਕ ਹੈ ਜੀ, ਆ ਸਿੰਪਲ ਇੰਟਰਸਟ ਦਾ ਕੁਐਸਚਨ ਹੈ। ਆਪਾਂ ਨੇ ਇਹ ਦੱਸਣਾ ਵੀ ਸਟੇਟਮੈਂਟ ਦੇ ਵਿੱਚ ਜਿਹੜੀਆਂ ਸਟੇਟਮੈਂਟਸ ਦਿੱਤੀਆਂ ਹੋਈਆਂ ਨੇ ਆਹ 1 2 3, ਇਹਨਾਂ ਚੋਂ ਕਿਹੜੀ ਚੀਜ਼ ਨੈਸੈਸਰੀ ਹੈ, ਕਿਹਦੀ ਲੋੜ ਹੈ, ਜਿਹਦੇ ਨਾਲ ਆਪਾਂ ਪ੍ਰਿੰਸੀਪਲ ਕੱਢ ਸਕਦੇ ਹਾਂ। ਮਤਲਬ ਐਕਸਟਰਾ ਚੀਜ਼ਾਂ ਲੈਣ ਦੀ ਲੋੜ ਨਹੀਂ, ਜਿਹੜੀ ਸਫੀਸ਼ੀਐਂਟ ਹੈ ਉਹਨਾਂ ਕੁ ਲੈਣਾ। ਆਪਾਂ ਨੂੰ ਪਤਾ ਇਹ ਦੇਖੋ, ਸਿੰਪਲ ਇੰਟਰਸਟ ਦਾ ਕੁਐਸਚਨ ਆਇਆ ਹੋਇਆ। ਸਿੰਪਲ ਇੰਟਰਸਟ ਦਾ ਫਾਰਮੂਲਾ ਆਪਣੇ ਕੋਲ ਕੀ ਹੁੰਦਾ? ਸਿੰਪਲ ਇੰਟਰਸਟ ਦਾ ਫਾਰਮੂਲਾ ਹੁੰਦਾ P, P for principal, multiply rate of interest, T for time upon 100। ਇਹ ਫਾਰਮੂਲਾ ਹੁੰਦਾ P for principal, R for rate of interest, T for time। ਇਹ ਦੇਖੋ, ਇਹਦੇ ਚ ਚਾਰ ਚੀਜ਼ਾਂ ਨੇ, 1 2 3 4 ਚੀਜ਼ਾਂ ਨੇ। ਚਾਰਾਂ ਦੇ ਵਿੱਚੋਂ ਜੇ ਤੁਹਾਨੂੰ ਤਿੰਨ ਚੀਜ਼ਾਂ ਪਤਾ ਨੇ ਤਾਂ ਹੀ ਤੁਸੀਂ ਫਾਈਂਡ ਕਰ ਸਕਦੇ ਹੋ, ਅਦਰਵਾਈਜ਼ ਫਾਈਂਡ ਨਹੀਂ ਹੋਏਗਾ। ਠੀਕ ਹੈ, ਕੋਈ ਵੀ ਆਪਾਂ ਫਾਰਮੂਲੇ ਤੇ ਵੈਲਿਊ ਸਬਸਟੀਟਿਊਟ ਕਰ ਦਾਂਗੇ ਤਿੰਨ ਦੀ, ਕਿਸੇ ਤਿੰਨ ਦੀ ਵੈਲਿਊ ਫਾਈਂਡ ਕਰ ਦਾਂਗੇ ਤਾਂ ਆਪਣੇ ਕੋਲ ਆ ਜਾਏਗਾ। ਠੀਕ ਹੈ, ਮਤਲਬ ਕਿ ਆਪਾਂ ਨੂੰ ਇਹਨੇ ਕਿਹਾ ਹੋਇਆ ਪ੍ਰਿੰਸੀਪਲ ਫਾਈਂਡ ਕਰੋ, ਮਤਲਬ ਆਹ ਚੀਜ਼ ਤਾਂ ਆਪਾਂ ਨੇ ਫਾਈਂਡ ਹੀ ਕਰਨੀ ਹੈ। That means ਆਪਾਂ ਨੂੰ ਜਿਹੜੀ ਬਾਕੀ ਤਿੰਨ ਚੀਜ਼ਾਂ ਨੇ ਉਹ ਪਤਾ ਹੋਣੀਆਂ ਚਾਹੀਦੀਆਂ ਨੇ। ਪਹਿਲਾ ਨੰਬਰ ਆਹ ਪਤਾ ਹੋਣਾ ਚਾਹੀਦਾ, ਦੂਜਾ ਨੰਬਰ ਆਹ ਪਤਾ ਹੋਣਾ ਚਾਹੀਦਾ ਰੇਟ ਆਫ ਇੰਟਰਸਟ, ਤੀਜਾ ਟਾਈਮ ਪਤਾ ਹੋਣਾ ਚਾਹੀਦਾ, ਤਾਂ ਹੀ ਆਪਾਂ ਪੀ ਦੀ ਵੈਲਿਊ ਫਾਈਂਡ ਕਰ ਸਕਦੇ ਹਾਂ। ਠੀਕ ਹੈ, ਹੁਣ ਆਪਣੇ ਕੋਲ ਇੱਕ ਫਾਰਮੂਲਾ ਹੋਰ ਵੀ ਹੁੰਦਾ ਅਮਾਉਂਟ ਦਾ। ਅਮਾਉਂਟ ਕਿਹਦੇ ਬਰਾਬਰ ਹੁੰਦਾ? ਪ੍ਰਿੰਸੀਪਲ ਦੇ ਵਿੱਚ ਜੇ ਆਪਾਂ ਇੰਟਰਸਟ, ਸਿੰਪਲ ਇੰਟਰਸਟ ਐਡ ਕਰ ਦਈਏ ਤਾਂ ਆਪਣੇ ਕੋਲ ਅਮਾਉਂਟ ਆ ਜਾਂਦੀ ਹੈ। ਮਤਲਬ ਸਿੰਪਲ ਇੰਟਰਸਟ ਦੇ ਦੇ, ਅਮਾਉਂਟ ਦੇ ਦੇ, ਉਹ ਤਾਂ ਇਹ 'ਚ ਕਨਵਰਜ਼ਨ ਹੋ ਜਾਏਗੀ। ਆਹ ਚਾਰਾਂ ਦੇ ਵਿੱਚ ਪ੍ਰਿੰਸੀਪਲ ਪਤਾ ਕਰਨਾ ਹੈ ਤਾਂ ਆਪਾਂ ਨੂੰ ਆਹ ਤਿੰਨ ਨੰਬਰ 1 2 3 ਇਹ ਪਤਾ ਹੋਣੇ ਚਾਹੀਦੇ ਨੇ, ਤਾਂ ਹੀ ਆਪਾਂ ਪ੍ਰਿੰਸੀਪਲ ਕੱਢ ਸਕਦੇ ਹਾਂ। ਹੁਣ ਪਹਿਲੀ ਸਟੇਟਮੈਂਟ ਦੀ ਗੱਲ ਕਰੀਏ ਤਾਂ ਪਹਿਲੀ ਸਟੇਟਮੈਂਟ ਦੇ ਵਿੱਚ ਆਪਾਂ ਨੂੰ ਆਹ ਦੇਤਾ, ਇੱਕ ਨੰਬਰ ਦੇਤਾ, ਬਿਲਕੁਲ ਸਹੀ ਹੈ। 3 ਸਾਲ ਯਾਨੀ ਕਿ ਟਾਈਮ 3 ਨੰਬਰ ਦੇਤਾ। ਕੀ ਨਹੀਂ ਦਿੱਤਾ? ਰੇਟ ਆਫ ਇੰਟਰਸਟ ਨਹੀਂ ਦਿੱਤਾ। ਇਹਦੇ ਬਿਨਾਂ ਇਕੱਲਾ 1 ਨਾਲ ਤਾਂ ਸਰਦਾ ਨਹੀਂ। ਠੀਕ ਹੈ, ਇਹਦੇ ਨਾਲ ਇਹਨੂੰ ਰੇਟ ਆਫ ਇੰਟਰਸਟ ਵੀ ਦੇਣਾ ਪਊਗਾ। ਤੇ ਰੇਟ ਆਫ ਇੰਟਰਸਟ ਕੀ ਹੈ? ਸੈਕਿੰਡ ਆ ਗਿਆ। ਸੈਕਿੰਡ ਪਾਰਟ ਦੇ ਵਿੱਚ ਵੀ ਸੇਮ ਚੀਜ਼ ਦਿੱਤੀ ਹੋਈ ਹੈ, ਪਹਿਲਾ ਨੰਬਰ ਤੇ ਤੀਜਾ, ਯਾਨੀ ਕਿ ਸੈਕਿੰਡ ਆ ਗਿਆ, ਇਹਦੇ ਨਾਲ ਵੀ ਨਹੀਂ ਇਕੱਲੇ ਨਾਲ ਸਰਦਾ। ਹੁਣ ਤੀਜਾ ਆ ਗਿਆ, ਰੇਟ ਆਫ ਇੰਟਰਸਟ ਤੀਜਾ, ਇਹ ਤਾਂ ਪੱਕਾ ਪਤਾ ਹੋਣਾ ਚਾਹੀਦਾ ਆਹ। ਠੀਕ ਹੈ, ਯਾਨੀ ਕਿ ਪਹਿਲੇ ਦੇ ਨਾਲ ਤੀਜਾ ਫੇਰ ਵੀ ਸਰ ਜਾਏਗਾ ਕੰਮ, ਦੂਜੇ ਦੇ ਨਾਲ ਤੀਜਾ ਫੇਰ ਵੀ ਚੱਲ ਜਾਏਗਾ ਕੰਮ।
ਮਤਲਬ ਇਹ ਦੋਨਾਂ ਚੋਂ ਇੱਕ ਚੀਜ਼ ਤਾਂ ਹੋਵੇ ਕੰਬੀਨੇਸ਼ਨ, ਜਾਂ ਤਾਂ ਪਹਿਲੇ ਤੇ ਤੀਜੇ ਦਾ ਕੰਬੀਨੇਸ਼ਨ, ਤਾਂ ਹੀ 1 2 3 ਨੰਬਰ ਬਣਨਗੇ, 1 2 3, ਠੀਕ ਹੈ, ਜਾਂ ਫਿਰ ਦੂਜਾ ਤੇ ਤੀਜਾ, ਪਹਿਲਾ ਦੂਜਾ ਤੀਜਾ, ਕੰਬੀਨੇਸ਼ਨ ਤਾਂ ਹੀ ਬਣ ਰਿਹਾ, ਠੀਕ ਹੈ, ਤਾਂ ਹੀ ਰਿਕੁਆਇਰਮੈਂਟਸ ਆਪਣੀਆਂ ਪੂਰੀਆਂ ਹੋ ਰਹੀਆਂ ਨੇ। ਹੁਣ ਜੇ ਆਪਾਂ ਦੇਖੀਏ, ਇਹਨੇ ਕਿਹਾ first and second only, first and second ਦਾ ਤਾਂ ਕੰਬੀਨੇਸ਼ਨ ਹੀ ਨਹੀਂ ਬਣ ਰਿਹਾ, ਫਸਟ ਦਾ ਥਰਡ ਨਾਲ ਬਣ ਰਿਹਾ ਜਾਂ ਫਿਰ ਸੈਕਿੰਡ ਦਾ ਥਰਡ ਨਾਲ ਬਣ ਰਿਹਾ, ਇਹਦਾ ਗਿਆ, ਇਹ ਤਾਂ ਆਪਸ਼ਨ ਕੱਢ ਗਈ। ਉਸ ਤੋਂ ਬਾਅਦ first and third only, only ਦਾ ਮਤਲਬ ਸਿਰਫ ਨਹੀਂ, ਫਸਟ ਐਂਡ ਥਰਡ ਤਾਂ ਹੈਗਾ ਬਟ ਇਹ ਨਹੀਂ, ਸੈਕਿੰਡ ਐਂਡ ਥਰਡ ਨਾਲ ਵੀ ਸਰ ਸਕਦਾ, ਠੀਕ ਹੈ, ਦੋਨਾਂ ਚੋਂ ਇੱਕ ਚੀਜ਼ ਹੋਵੇ। ਓਨਲੀ ਦਾ ਮਤਲਬ ਤਾਂ ਸਿਰਫ ਇਹੀ, ਮਤਲਬ ਸਿਰਫ ਇਹੀ ਕੰਡੀਸ਼ਨ, ਇਹ ਵੀ ਗਲਤ ਹੈ। ਇਹ 'ਚ ਵੀ ਓਨਲੀ ਪਾਇਆ ਹੋਇਆ ਸੈਕਿੰਡ ਤੇ ਥਰਡ, ਇਹ ਵੀ ਗਲਤ ਹੈ, ਦੋਨਾਂ ਚੋਂ ਕੋਈ ਵੀ ਹੋ ਸਕਦੀ ਹੈ ਨਾ, ਇਹ ਵੀ ਗਲਤ। ਆਹ ਡੀ ਬਚ ਗਈ, ਤਾਂ ਡੀ ਆਨਸਰ ਆਏਗਾ। ਓਨਲੀ ਕਰਕੇ ਕੰਮ ਖਰਾਬ ਹੋ ਗਿਆ। ਆ ਇੱਥੇ ਲਿਖਿਆ ਹੋਇਆ ਨਾ ਪੰਜਾਬੀ 'ਚ ਦੇਖ ਸਕਦੇ ਹੋ, ਸਿਰਫ, ਕਹਿੰਦਾ ਸਿਰਫ ਆਹੀ ਕੰਡੀਸ਼ਨ ਨਾਲ ਚੱਲੇਗਾ ਕੰਮ, ਨਹੀਂ ਜੀ ਨਹੀਂ, ਇਹਦੇ ਨਾਲ ਵੀ ਚੱਲ ਸਕਦਾ। ਦੋ ਕੰਡੀਸ਼ਨਾਂ ਨੇ, ਸਿਰਫ ਇੱਕ ਤੇ ਦੋ, ਗਲਤ, ਸਿਰਫ ਕਰਕੇ ਗਲਤ ਹੋ ਗਿਆ ਕੰਮ। ਆਹ ਡੀ ਆਨਸਰ ਆ ਜਾਏਗਾ। ਹੁਣ ਆ ਜਾਓ ਅੱਗੇ, ਸਿਕਸਥ ਕੁਐਸਚਨ। ਸਿਕਸਥ ਕੁਐਸਚਨ ਵੀ ਪਰਸੈਂਟੇਜ ਵਾਲੇ ਚੈਪਟਰ 'ਚੋਂ ਪਾਇਆ ਹੋਇਆ ਕੁਐਸਚਨ ਹੈ। ਉਹ ਕੀ ਕਹਿੰਦਾ? 4/5 ਆਫ 70। ਪਹਿਲਾਂ ਦੇਖ ਲਈਏ 4/5, 4/5 70 ਦਾ ਹੁੰਦਾ ਕਿੰਨਾ, ਪਹਿਲਾਂ ਦੇਖ ਤਾਂ ਲਈਏ। 5 5 ਏਕਮ 5, 5 ਚੌਕਾ 20, ਚੌਕਮ ਚੌਕੀ 16, 14 ਚੌਕੇ ਕਿੰਨਾ ਹੋ ਗਿਆ? 56 ਹੋ ਗਿਆ। ਕਲੀਅਰ। ਉਸ ਤੋਂ ਬਾਅਦ 5/7 ਆਫ ਦਾ ਮਤਲਬ ਮਲਟੀਪਲਾਈ 112 ਦਾ ਕਿੰਨਾ ਬਣਿਆ? 7 ਏਕਮ 7, 7 ਛੇ 42, 16 ਪੰਜ 80, ਇਹ ਹੋ ਗਿਆ। ਹੁਣ ਦੇਖੋ ਉਹਨੇ ਕਿਹਾ ਲੈਸਰ, ਕਿੰਨਾ ਘੱਟ ਹੈ ਇਹਦੇ ਨਾਲ, ਕਿੰਨੇ ਪ੍ਰਤੀਸ਼ਤ ਘੱਟ ਹੈ। ਘੱਟ ਦੇਖੋ ਪਹਿਲਾਂ ਕਿੰਨਾ ਹੈ, 80। ਇੱਕ ਦਾ ਨੰਬਰ ਆਪਣੇ ਕੋਲ ਬਣ ਗਿਆ, ਦੇਖੋ 80 ਬਣ ਗਿਆ, ਇੱਕ ਬਣ ਗਿਆ 56। ਪਹਿਲਾਂ ਦੇਖ ਲੈਂਦੇ ਘੱਟ ਕਿੰਨਾ ਹੈ। 80 ਚੋਂ 56 ਗਏ ਕਿੰਨਾ ਆ ਗਿਆ? 10 6 ਗਏ 4, 7 ਚੋਂ 5 ਗਏ 24 ਘੱਟ ਹੈ। ਪਰਸੈਂਟੇਜ ਕੱਢਣੀ ਹੈ। ਨੀਚੇ ਕੀ ਕਰਦੇ ਹੁੰਦੇ? ਜਿਹਦੀ ਪਰਸੈਂਟੇਜ ਕੱਢਣੀ ਹੈ ਉੱਪਰ, ਨੀਚੇ ਟੋਟਲ, ਜਿਹਦੇ ਅਕੋਰਡਿੰਗ ਆਪਾਂ ਪਰਸੈਂਟੇਜ ਕੱਢਣੀ ਹੈ ਨਾਲੋਂ, ਕਿਹਦੇ ਨਾਲੋਂ? 112 ਆਹ ਵਾਲੇ ਨੰਬਰ ਨਾਲੋਂ, ਯਾਨੀ ਕਿ 80 ਨਾਲੋਂ। 24/80 ਗੁਣਾ 100 ਕਿੰਨਾ ਬਣ ਜਾਏਗਾ? 6, ਇਹ ਜਾਏਗਾ 8 ਤੇ, 8 ਏਕਮ 8 ਤੀਆ 24, ਇਹ ਕੱਢ ਗਿਆ, ਕਿੰਨਾ ਆ ਗਿਆ? 30 ਆ ਗਿਆ। ਇਹਦਾ ਆਨਸਰ ਕੀ ਆ ਜਾਏਗਾ? ਡੀ, 30%। ਠੀਕ ਹੈ ਜੀ, ਨੈਕਸਟ ਚੱਲਦੇ ਹਾਂ। ਇੱਕ ਆ ਸੈਵਨਥ ਕੁਐਸਚਨ ਹੈ, ਪਾਈ ਚਾਰਟ ਚੋਂ ਪਾਇਆ ਹੋਇਆ ਕੁਐਸਚਨ ਹੈ। ਇਹਦੇ 'ਚ ਦੇਖਦੇ ਹਾਂ ਕੀ ਪੁੱਛਿਆ ਹੋਇਆ। ਹੇਠਾਂ ਦਿੱਤੇ ਪਾਈ ਚਾਰਟ ਪਿਛਲੇ ਹਫਤੇ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਚਿੜੀਆਘਰ ਵਿੱਚ ਆਉਣ ਵਾਲੇ ਗਿਣਤੀ ਹੈ। ਇਹ ਗਿਣਤੀ ਦਿੱਤੀ ਹੋਈ ਹੈ। ਇਹ ਜਿਹੜਾ ਆਪਾਂ ਨੂੰ ਡਾਟਾ ਦਿੱਤਾ ਹੋਇਆ ਚਿੜੀਆਘਰ ਦੇ ਵਿੱਚ, ਜੋ ਉਹਦੇ ਵਿੱਚ ਜਿੰਨੇ ਵੀ ਨੰਬਰ ਆਫ ਵਿਜ਼ਿਟਰ ਵਿਜ਼ਿਟ ਕੀਤਾ ਉਹਨਾਂ ਦਾ ਡਾਟਾ ਦਿੱਤਾ ਹੋਇਆ ਆਪਾਂ ਨੂੰ ਸਾਰਾ। ਜਿਵੇਂ ਮੰਡੇ ਨੂੰ 22% ਆਏ, ਟਿਊਜ਼ਡੇ ਨੂੰ 15% ਆਏ, ਵੈਡਨੈਸਡੇ ਨੂੰ 12% ਆਏ, ਥਰਸਡੇ ਨੂੰ ਇੰਨੇ ਪਰਸੈਂਟ ਆਏ, ਫਰਾਈਡੇ ਨੂੰ ਇੰਨੇ ਪਰਸੈਂਟ ਆਏ। ਇਹ ਆਪਾਂ ਨੂੰ ਪੂਰਾ ਡਾਟਾ ਦਿੱਤਾ ਹੋਇਆ ਵੀ ਇਸ ਮੰਡੇ ਤੋਂ ਲੈ ਕੇ ਫਰਾਈਡੇ ਤੱਕ, ਚੈੱਕ ਕਰ ਸਕਦੇ, ਇੰਨੇ ਇੰਨੇ ਪਰਸੈਂਟ ਆਏ। ਕਿਹਦਾ ਪਰਸੈਂਟੇਜ ਉਹ ਅੱਗੇ ਦੇਗਾ?
ਟੋਟਲ ਨੰਬਰ ਆਫ ਵਿਜ਼ਿਟਰ ਕਿੰਨੇ ਨੇ ਹਫਤੇ ਦੇ ਵਿੱਚ? 2700 ਆਏ ਸੀ। ਟੋਟਲ 2700 ਦਿੱਤੇ ਹੋਏ ਨੇ, 2700 ਦਾ। ਜੇ ਤੁਸੀਂ 2700 ਦਾ 22% ਕਰ ਦੋਗੇ, ਤੁਹਾਨੂੰ ਪਤਾ ਚੱਲ ਜਾਏਗਾ ਮੰਡੇ ਵਾਲੇ ਦਿਨ ਕਿੰਨੇ ਲੋਕ ਆਏ। ਫਿਰ ਟੂਜ਼ਡੇ ਵਾਲੇ ਦਿਨ 15%, 12%, 26%, 25%, ਇਹ ਚੀਜ਼ ਦਿੱਤੀ ਹੋਈ ਹੈ। ਤੇ ਉਸ ਤੋਂ ਬਾਅਦ ਕਹਿੰਦਾ ਦਿਸ ਵੀਕ, ਇਹ ਪਹਿਲੇ ਵਾਲੇ ਹਫਤੇ ਦੀ ਗੱਲ ਹੋ ਰਹੀ ਸੀ, this week total number of increased by 20% Tuesday ਵਾਲੇ ਦਿਨ, ਠੀਕ ਹੈ। ਕਿੰਨੇ ਇਨਕਰੀਜ਼ ਕਰ ਗਏ? ਕਿੰਨੇ ਇਨਕਰੀਜ਼ ਕਰਕੇ? ਪਲੱਸ 20% ਇਨਕਰੀਜ਼ ਕਰ ਗਏ। ਉਸ ਤੋਂ ਬਾਅਦ ਵੈਨਸਡੇ ਵਾਲੇ ਦਿਨ, ਇਹਦੇ ਵਾਲੇ ਦਿਨ ਕਿੰਨੇ ਇਨਕਰੀਜ਼ ਕਰ ਗਏ? 25%, ਇਹਦੇ 25% ਇਨਕਰੀਜ਼ ਕਰ ਗਏ। ਦਾ ਡਿਫਰੈਂਸ ਪਤਾ ਕਰਨਾ ਹੈ ਦੋਨਾਂ ਦਿਨਾਂ ਦੇ ਵਿੱਚ, ਠੀਕ ਹੈ। ਆਹ ਦੋਨਾਂ ਦਿਨਾਂ 'ਚ ਕਿੰਨੇ ਦਾ ਡਿਫਰੈਂਸ ਹੈ ਲੋਕਾਂ ਦਾ ਕਾਊਂਟਿੰਗ 'ਚ, ਉਹ ਦੱਸਣਾ ਕਿੰਨਾ ਹੋਏਗਾ, ਠੀਕ ਹੈ। ਪਹਿਲਾਂ ਦੇਖ ਲੈਂਦੇ ਹਾਂ, ਪਹਿਲਾਂ ਟੋਟਲ 2700 ਸੀ। ਪਹਿਲਾਂ ਟੂਜ਼ਡੇ ਹੈ ਕਿੰਨੇ ਲੋਕ ਸੀ? 15%, ਇਸ ਕਰਕੇ ਮੈਂਨੇ 15% ਕਰਤਾ। ਉਹ ਤੋਂ ਬਾਅਦ ਕੀ ਹੋਇਆ? 20% ਵੱਧ ਗਏ। 20% ਵਧਣ ਦਾ ਮਤਲਬ ਕੀ ਹੈ? ਕੀ ਤੋਂ ਵੱਧ ਗਏ? 100%। 100% ਤੋਂ 20% ਵੱਧ ਗਏ, ਇਹਦਾ ਕੀ ਮਤਲਬ ਹੋ ਗਿਆ? ਕਿੰਨੇ ਪਰਸੈਂਟ ਹੋ ਗਏ? 120% ਹੋ ਗਏ। ਤਾਂ ਇਹਦਾ ਕਿੰਨੇ ਪਰਸੈਂਟ ਕਰ ਦੇਣਾ? 120% ਮਾਈਨਸ, ਆਪਾਂ ਨੇ ਡਿਫਰੈਂਸ ਪਤਾ ਕਰਨਾ ਹੈ ਨਾ ਇਹ ਦੋਨਾਂ ਦਾ। ਇਹ ਨੰਬਰ ਆ ਗਿਆ, ਇਹਦੀ ਕੈਲਕੂਲੇਸ਼ਨ ਆਪਾਂ ਬਾਅਦ ਚ ਕਰਾਂਗੇ। ਇਹ ਜਿਹੜਾ ਮੈਂ ਸਾਰਾ ਡਾਟਾ ਫਾਈਂਡ ਕੀਤਾ, ਇਹ ਕਿਹਦਾ ਆ ਗਿਆ? ਇਹ ਕਿਹੜਾ ਆ ਗਿਆ? ਟਿਊਜ਼ਡੇ ਦਾ ਆ ਗਿਆ। ਉਹਨੇ ਕਿਹਾ ਸੀ ਇਨਕਰੀਜ਼ ਕਰ ਗਏ 20%, ਉਹਨੇ ਇਹ ਨਹੀਂ ਕਿਹਾ ਸੀ 20% ਹੋ ਗਏ, ਉਹਨੇ ਕਿਹਾ ਸੀ ਇਨਕਰੀਜ਼ਡ ਕਰ ਗਏ। ਇਸ ਕਰਕੇ ਮੈਂਨੇ 120 ਕਰਿਆ, 100 ਚੋਂ 20 ਇਨਕਰੀਜ਼ ਕਰਕੇ 120 ਕਰਤਾ। ਜੇ ਡਿਕਰੀਜ਼ ਕਰ ਰਹੇ ਹੁੰਦੇ ਫਿਰ ਘਟਾ ਦਿੰਦਾ। ਕਲੀਅਰ? ਹੁਣ ਮਾਈਨਸ ਕੀ ਕਰੂੰਗਾ ਮੈਂ? ਕਿਹਦਾ ਡਿਫਰੈਂਸ ਪਤਾ ਕਰਨਾ ਨਾਲ? ਨੈਕਸਟ ਡੇ ਕਿਹੜਾ? ਵੈਨਸਡੇ, ਤਾਂ ਵੈਨਸਡੇ ਦਾ ਕਰਾਂਗਾ। ਹੁਣ ਦੇਖ ਲੈਂਦੇ ਹਾਂ ਵੈਨਸਡੇ ਦਾ ਸੇਮ 2700 ਦਾ ਕਿੰਨੇ ਪਰਸੈਂਟ ਹੈ। ਪਹਿਲਾਂ ਕਿੰਨੇ ਸੀਗੇ? 12% ਸੀਗੇ। ਉਸ ਤੋਂ ਬਾਅਦ ਇਨਕਰੀਜ਼ ਕਰ ਗਏ 25, 25 ਇਨਕਰੀਜ਼ ਕਰਕੇ ਮਤਲਬ 125 ਹੋ ਗਏ, 125% ਆ ਗਿਆ। ਬਸ ਇਹਨਾਂ ਦੋਨਾਂ ਨੂੰ ਕੈਲਕੂਲੇਟ ਕਰਨਾ। ਦੇਖ ਤੇ ਦੋ ਜ਼ੀਰੋ ਇਹ ਕੱਟ ਗਈਆਂ, ਰੈੱਡ ਪੈਨ ਨਾਲ ਕਟਾ ਦਿੰਦੇ ਆ। ਆਹ ਕੈਂਸਲ ਹੋ ਗਿਆ, ਇੱਕ ਇਹਦੇ ਨਾਲ ਕੈਂਸਲ ਹੋ ਗਈ। ਉਸ ਤੋਂ ਬਾਅਦ 3, 5 ਤੀਏ 15, 5 ਦੂਣੀ 10, 2 ਛਿਕੇ 12, ਠੀਕ ਹੈ। ਉਰੇ 3 ਆ ਗਿਆ, ਉਰੇ 6 ਆ ਗਿਆ। ਉਸ ਤੋਂ ਬਾਅਦ ਅਸੀਂ ਸੇਮ ਜ਼ੀਰੋਆਂ, ਇੱਕ 25 5 125, 25 ਚੌਕਾ 100, 4 ਤੀਏ 12, ਠੀਕ ਹੈ। ਇਹ ਦੋਨਾਂ ਚੋਂ 27 ਕਾਮਨ ਕੱਢ ਲਓ। 27 ਵੀ ਕਾਮਨ ਕੱਢ ਸਕਦੇ ਹੋ, 3 ਵੀ ਕਾਮਨ ਕੱਢ ਸਕਦੇ ਹੋ। ਕਾਮਨ ਕੱਢ ਲਏ ਆ, 27 ਵੀ 3 ਵੀ, ਚੈੱਕ ਕਰ ਸਕਦੇ ਹੋ ਕੀ ਕੀ ਬਚ ਗਿਆ। ਇੱਧਰ 6 ਤੇ 5 ਬਚ ਗਿਆ, 6 ਚੋਂ 5 ਕੱਢੇ 1, 27 ਤੀਆ 81, 81 ਆਨਸਰ ਆ ਗਿਆ। ਇਹਦਾ ਕੀ ਆਨਸਰ ਆ ਗਿਆ? ਬੀ। ਨੈਕਸਟ, ਇਹ ਵੀ ਬਾਰ ਗ੍ਰਾਫ ਦਾ ਕੁਐਸਚਨ ਹੈ, ਇਹ ਵੀ ਕਰ ਲੈਂਦੇ ਆ।
QA ਦਾ ਹੀ ਕੁਐਸਚਨ ਹੈ ਇਹ। ਦਾ ਬਾਰ ਗ੍ਰਾਫ ਦਿੱਤਾ ਹੋਇਆ ਹੈ, 6 ਵਹੀਕਲਸ ਨੇ, 6 ਵਾਹਨ ਦਿੱਤੇ ਹੋਏ ਨੇ, ਜਿਹਦੇ ਵਿੱਚ ਇਹ ਟਾਈਮ ਸ਼ੋ ਕਰ ਰਿਹਾ, ਇਹ ਡਿਸਟੈਂਸ ਸ਼ੋ ਕਰ ਰਿਹਾ। ਪਤਾ ਕੀ ਕਰਨਾ? Which of the vehicle give the same speed? ਅੱਛਾ, ਬੋਥ ਡੇਜ਼। ਆਪਾਂ ਨੇ ਸਪੀਡ ਦੱਸਣੀ ਆ ਸੇਮ। 2 ਦਿਨ ਨੇ ਨਾ, ਫਸਟ ਤੇ ਸੈਕਿੰਡ, ਤਾਂ ਆਪਾਂ ਨੇ ਦੱਸਣੀ ਹੈ ਕਿਹਦੀ ਸਪੀਡ ਸੇਮ ਹੈ। ਪਹਿਲਾਂ A the speed, ਸਾਰਿਆਂ ਦੀ ਇਕੱਲੀ ਇਕੱਲੀ ਸਪੀਡ ਦੇਖ ਲੈਂਦੇ ਆ। ਆਪਸ਼ਨਾਂ ਕੀ ਨੇ? A B C D E। ਇਹ ਤਾਂ ਦੇਖਣਾ ਨਹੀਂ, ਇਹ ਵੀ ਨਹੀਂ ਦੇਖਣਾ, ਆਹੀ ਆਪਸ਼ਨਾਂ 'ਚ ਨੇ, ਚੈੱਕ ਕਰ ਲੈਂਦੇ ਹਾਂ। ਪਹਿਲਾਂ A ਦੀ ਦੇਖ ਲੈਂਦੇ ਹਾਂ। ਇਹ ਥੋੜ੍ਹਾ ਜਿਹਾ ਬਲਰ ਹੋਇਆ ਪਿਆ, ਚਲੋ ਆਹੀ ਹੈ ਬਰਾਬਰ, ਠੀਕ ਹੈ। ਇਹ ਪਹਿਲੇ ਦਿਨ ਕਿੰਨੀ, ਆਪਾਂ ਨੂੰ ਸਪੀਡ ਦਾ ਫਾਰਮੂਲਾ ਪਤਾ ਹੋਊਗਾ ਕੀ ਹੁੰਦਾ। ਸਪੀਡ ਕਿਹਦੇ ਬਰਾਬਰ ਹੁੰਦੀ ਹੈ? ਡਿਸਟੈਂਸ ਅਪੋਨ ਟਾਈਮ ਹੁੰਦਾ। ਬਸ ਆਹ ਫਾਰਮੂਲਾ ਲਗਾ ਕੇ ਚੈੱਕ ਕਰੀ ਜਾਓ, ਜਿਹਦੀ ਸਪੀਡ ਬਰਾਬਰ ਆ ਗਈ ਉਹ ਆਨਸਰ ਆ ਜਾਏਗਾ। ਪਹਿਲੇ ਵਾਲਾ, ਜੇ ਮੈਂ ਪਹਿਲੇ ਦਿਨ ਦੀ ਗੱਲ ਕਰਾਂ, 832 ਹੈ, 832 ਹੈ ਨਾ, 832 ਬਟੇ ਟਾਈਮ, ਕਿੰਨਾ ਟਾਈਮ ਹੈ? ਤੇ ਟਾਈਮ ਦੀ ਗੱਲ ਕਰੀਏ ਉਰੇ ਤੱਕ 16 ਹੈ, ਤਾਂ 132 ਅਤੇ 16 ਆ ਗਿਆ। ਤੇ ਦੂਜੇ ਦਿਨ ਕਿੰਨਾ ਆ ਗਿਆ? ਘਟਾਈ ਬਾਅਦ ਚ ਦੇਖਾਂਗੇ। 864, ਇਹਦਾ ਕਿੰਨਾ? ਇਹਦਾ ਵੀ 16। ਕੀ ਦੋਨੋਂ ਬਰਾਬਰ ਆ ਜਾਣਗੇ? ਨਹੀਂ, ਇਹ ਦੋਨੋਂ ਕਿੱਥੇ ਬਰਾਬਰ ਨੇ? ਇਹ ਬਰਾਬਰ ਤਾਂ ਨਹੀਂ ਆਣਗੇ, ਕਿਉਂਕਿ ਸਪੀਡ ਬਰਾਬਰ ਆਣੀ ਚਾਹੀਦੀ ਹੈ। ਇਹ ਆਪਸ਼ਨ ਤਾਂ ਕੈਂਸਲ ਹੋ ਗਈ। ਹੁਣ ਨੈਕਸਟ ਆ ਜਾਂਦੇ ਹਾਂ B ਤੇ। B ਵਾਸਤੇ ਕੀ ਕਰਾਂਗੇ? 516, 516 ਤੇ ਟਾਈਮ ਦੇਖਦੇ ਹਾਂ ਕਿੰਨਾ B ਦਾ। B ਦਾ ਟਾਈਮ ਕਿੰਨਾ ਆ ਸੀ? ਕਿੰਨਾ ਇਹ? 12, 5 12 ਨਾਲ। ਉਸ ਤੋਂ ਬਾਅਦ ਦੂਜਾ, ਜੇ ਆਪਾਂ ਦੂਜੇ ਦੀ ਗੱਲ ਕਰੀਏ, 774, 774 ਕਿੰਨਾ? 18। ਦੂਜੇ ਦਿਨ 18 ਟਾਈਮ ਸੀ। ਦੇਖਦੇ ਹਾਂ ਦੋਨੋਂ ਬਰਾਬਰ ਆਉਂਦੇ ਨੇ ਕੀ ਆਉਂਦੇ। ਇਹ ਘਟੇਗਾ 12 ਚੌਕ 48, 12 ਚੌਕ 48, 12 ਦੀ 36, 43 ਆ ਗਿਆ। ਇਹ ਤੇ 18, 18 ਤੇ ਠੀਕ ਹੈ, 18 ਚੌਕ 72 ਆ ਗਿਆ ਜੀ, 43 ਬਰਾਬਰ ਆ ਗਿਆ। ਇੱਧਰ ਵੀ 43 ਆ ਗਿਆ, ਇੱਧਰ ਵੀ 43 ਆ ਗਿਆ, ਯਾਨੀ ਕਿ ਸਪੀਡ ਬਰਾਬਰ ਆ ਗਈ, ਤਾਂ ਬੀ ਆਨਸਰ ਆਏਗਾ। ਲੋੜ ਹੀ ਨਹੀਂ ਅੱਗੇ ਦੇਖਣ ਦੀ, ਬੀ ਆਪਸ਼ਨ ਸਹੀ ਹੈ। ਬਸ ਆਹ ਫਾਰਮੂਲੇ ਨੇ ਕੰਮ ਕਰਿਆ ਆਪਣੇ ਕੋਲ, ਆਹ ਫਾਰਮੂਲੇ ਨਾਲ ਹੀ ਕੰਮ ਕਰਿਆ, ਹੋਰ ਕੁਝ ਨਵਾਂ ਹੈ ਹੀ ਨਹੀਂ ਸੀ ਇਹਦੇ ਵਿੱਚ। ਬਸ ਆਹ ਫਾਰਮੂਲਾ ਲਗਾਇਆ ਆਪਾਂ ਨੇ ਮੇਨ ਸਪੀਡ ਵਾਲਾ, ਸਪੀਡ ਬਰਾਬਰ ਹੈ ਡਿਸਟੈਂਸ ਅਪੋਨ ਟਾਈਮ। ਤੇ ਆਹ ਡਿਸਟੈਂਸ ਦਿੱਤਾ ਹੋਇਆ, ਆਹ ਦੇਖ ਲਓ, ਤੇ ਆਹ ਆਪਣੇ ਕੋਲ ਟਾਈਮ ਦਿੱਤਾ ਹੋਇਆ। ਆਹ ਪਹਿਲੇ ਦਿਨ ਦਾ, ਦੂਜੇ ਦਿਨ ਦਾ, ਆਹ ਪਹਿਲੇ ਦਿਨ ਦਾ, ਦੂਜੇ ਦਿਨ ਦਾ, ਆਹ ਪਹਿਲੇ ਦਿਨ ਦਾ, ਇਹ ਦੂਜੇ ਦਿਨ ਦਾ, ਠੀਕ ਹੈ। ਨੈਕਸਟ ਚੱਲਦੇ ਹਾਂ। ਇਹ ਵੀ ਰੀਜ਼ਨਿੰਗ ਦਾ। ਲਓ ਆਹ ਕਰ ਲੈਂਦੇ 107 ਨੰਬਰ, ਠੀਕ ਹੈ। ਇਹਨੂੰ ਕਿਊ ਇਹਦੇ ਵਿੱਚ ਰੱਖ ਸਕਦੇ ਹਾਂ ਕੁਐਸਚਨ ਨੂੰ, ਚਾਹੇ ਰੀਜ਼ਨਿੰਗ 'ਚ ਰੱਖ ਲਓ, ਵੈਸੇ ਕਿਊ ਵਿੱਚ ਵੀ ਰੱਖਿਆ ਜਾਏਗਾ, ਕੁਐਸਚਨ ਸੇਮ ਹੀ ਹੈ। The digits of each of the following five numbers are written in reverse order. Reverse order ਦੇ ਵਿੱਚ ਨੰਬਰਾਂ ਨੂੰ ਲਿਖਣਾ ਹੈ। ਈਚ ਆਫ the following, ਜਿਹੜੇ ਨੀਚੇ ਪੰਜ ਨੰਬਰ ਦਿੱਤੇ ਹੋਏ ਨੇ ਆਹ ਵਾਲੇ, ਰਿਵਰਸ 'ਚ ਕਰਕੇ ਲਿਖਣਾ। ਇਹਨੂੰ ਰਿਵਰਸ ਕਰਕੇ ਲਿਖੋਗੇ ਕਿੰਨਾ ਆ ਜਾਏਗਾ? 315 ਬਣ ਜਾਏਗਾ। ਰਿਵਰਸ ਮਤਲਬ ਪੁੱਠਾ ਘੁਮਾ ਦਿਓ ਬਸ ਕੁਐਸਚਨ ਨੂੰ, ਆਹ ਨੰਬਰ ਨੂੰ। ਇਹ ਬਣ ਜਾਏਗਾ 627, ਇਹ ਬਣ ਜਾਏਗਾ 294, ਇਹ ਬਣ ਜਾਏਗਾ 568, ਇਹ ਬਣ ਜਾਏਗਾ 941। ਰਿਵਰਸ ਕਰਤਾ, 5 ਨਿਊ ਨੰਬਰ ਬਣ ਗਏ। ਹਾਂਜੀ, ਨੰਬਰ ਬਣ ਗਏ। Which of the following will be the middle digit of the 3 number from the top?
The new number are descending order ਚ ਲਗਾਓ। ਡਿਸੈਂਡਿੰਗ ਆਰਡਰ ਦਾ ਮਤਲਬ ਕੀ ਹੁੰਦਾ? ਪਹਿਲਾਂ ਸਭ ਤੋਂ ਲਾਰਜਰ, ਫਿਰ ਐਂ ਚੱਲਦੇ ਚੱਲਦੇ ਛੋਟਾ ਕਰਦੇ ਜਾਵਾਂਗੇ, ਲਾਰਜਰ ਟੂ ਸਮਾਲਰ। ਪਹਿਲਾਂ ਸਭ ਤੋਂ ਵੱਡਾ, ਸਭ ਤੋਂ ਵੱਡਾ ਨੰਬਰ ਕਿਹੜਾ? ਜੇ ਮੈਂ ਸਭ ਤੋਂ ਵੱਡੇ ਨੰਬਰ ਦੀ ਗੱਲ ਕਰਾਂ ਤਾਂ ਆਹ ਵਾਲਾ 941। ਪਹਿਲਾਂ 941 ਆਏਗਾ। ਦੂਜੇ ਨੰਬਰ 'ਤੇ ਕੌਣ ਹੈ? 941 ਤੋਂ ਬਾਅਦ 627 ਹੈ, ਠੀਕ ਹੈ ਜੀ। 627 ਤੋਂ ਬਾਅਦ ਕਿਹੜਾ? 568 ਹੈ। 568 ਤੋਂ ਬਾਅਦ ਕਿਹੜਾ? 315 ਹੈ। 315 ਤੋਂ ਬਾਅਦ ਕਿਹੜਾ? 294। ਇਹ ਹੁੰਦਾ ਡਿਸੈਂਡਿੰਗ ਆਰਡਰ, ਪਹਿਲਾਂ ਵੱਡਾ, ਉਸ ਤੋਂ ਛੋਟਾ, ਉਸ ਤੋਂ ਛੋਟਾ। ਉਸ ਤੋਂ ਬਾਅਦ ਕਹਿੰਦਾ ਟੌਪ ਤੋਂ ਤੀਜੇ ਨੰਬਰ 'ਤੇ, ਤੀਜੇ ਨੰਬਰ 'ਤੇ ਕਿਹੜਾ ਆ ਰਿਹਾ? ਪਹਿਲਾ, ਦੂਜਾ, ਤੀਜਾ ਆ ਰਿਹਾ। ਤੀਜੇ ਨੰਬਰ 'ਤੇ ਆ ਰਿਹਾ ਤੇ ਉਹਦਾ ਆਪਾਂ ਨੇ ਕੀ ਦੱਸਣਾ? ਮਿਡਲ ਡਿਜਿਟ ਦੱਸਣਾ, ਵਿਚਾਲੇ। ਇਹਨਾਂ ਵਿੱਚੋਂ ਕਿਹੜਾ ਅੰਕ ਉੱਪਰ ਤੋਂ ਤੀਜੀ ਸੰਖਿਆ ਦਾ ਵਿਚਕਾਰਲਾ ਅੰਕ ਹੈ? ਵਿਚਾਲੇ ਕੌਣ ਆ ਰਿਹਾ? ਵਿਚਕਾਰਲਾ ਅੰਕ ਕਿਹੜਾ? 6। ਤਾਂ ਆਨਸਰ ਕੀ ਆ ਜਾਏਗਾ? 6। ਠੀਕ ਹੈ। ਲਓ ਜੀ, ਨੈਕਸਟ ਵੀ ਦੇਖ ਲੈਂਦੇ ਆ। ਇਹ ਵੀ ਤੁਸੀਂ ਦੇਖੋ ਕਿਊ ਇਹਦੇ 'ਚ ਵੀ ਰੱਖ ਸਕਦੇ ਹੋ, ਰੀਜ਼ਨਿੰਗ 'ਚ ਵੀ ਜਾ ਸਕਦਾ, ਕਿਊ 'ਚ ਵੀ ਆ ਸਕਦਾ। A player hold 13 card of 4 suits। ਠੀਕ ਹੈ ਜੀ, ਇਹ ਕਾਰਡਸ ਦਾ ਕੁਐਸਚਨ ਹੈ। ਪਹਿਲਾਂ ਦੇਖੀਏ ਆਪਣੇ ਕੋਲ ਬਲੈਕ, ਰੈੱਡ, there are twice M. ਠੀਕ ਹੈ ਜੀ, ਦੇਖੋ ਆਪਣੇ ਕੋਲ 13 ਕਾਰਡਸ ਹੁੰਦੇ ਨੇ ਟੋਟਲ। ਥੋੜ੍ਹੀ ਜਿਹੀ ਬੇਸਿਕ ਗੱਲਾਂ ਕਾਰਡਸ ਨਾਲ ਰਿਲੇਟਡ, ਜਿਹਦੇ ਵਿੱਚ ਦੋ ਕੀ ਹੁੰਦੇ ਨੇਗੇ? ਦੋ ਕਲਰ ਦੇ ਹੁੰਦੇ ਨੇ, ਇੱਕ ਰੈੱਡ ਦਾ, ਇੱਕ ਬਲੈਕ, ਦੋ ਕਲਰ ਹੁੰਦੇ ਨੇ। ਠੀਕ ਹੈ, ਜਿਹੜੇ ਰੈੱਡ ਕਲਰ ਵਾਲੇ ਨੇ ਉਹ ਕਿਹੜੇ ਕਿਹੜੇ ਹੁੰਦੇ ਨੇ? ਰੈੱਡ ਕਲਰ ਵਾਲੇ ਇੱਕ ਤਾਂ ਆਪਣੇ ਕੋਲ ਹਾਰਟ ਹੁੰਦਾ, ਠੀਕ ਹੈ, ਦਿਲ, ਪਾਣ, ਜਿਹਨੂੰ ਪਾਣ ਕਹਿੰਦੇ ਹਾਂ ਆਪਾਂ। ਇੱਕ ਹਾਰਟ ਹੁੰਦਾ, ਇੱਕ ਡਾਇਮੰਡ ਹੁੰਦਾ, D for diamond. ਉਸ ਤੋਂ ਬਾਅਦ ਜੇ ਮੈਂ ਬਲੈਕ ਦੀ ਗੱਲ ਕਰਾਂ, ਆਪਣੇ ਕੋਲ ਬਲੈਕ ਵੀ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਤਾਂ ਹੁੰਦਾ ਸਪੇਡ, ਯਾਨੀ ਕਿ ਹੁਕਮ ਦਾ, ਤੇ ਇੱਕ ਹੁੰਦਾ ਆਪਣੇ ਕੋਲ ਇੱਟ, ਕਲੱਬ। ਇਹ ਹੁੰਦਾ ਕਲੱਬ, ਇੱਟ ਹੋ ਗਈ। ਠੀਕ ਹੈ, ਬਲੈਕ ਦੇ ਹੋ ਗਏ ਤੇ ਸਾਰੇ ਇਹਦੇ ਹੋ ਗਏ। ਹੁਣ ਇਹਦੇ 'ਚ ਕੀ ਕਹਿ ਰਿਹਾ? 13 ਕਾਰਡ ਆਫ 4 ਸੂਟਸ ਨੇ ਟੋਟਲ। ਉਹਨੇ 13 ਕਾਰਡ ਲਏ, ਠੀਕ ਹੈ, 7 ਬਲੈਕ ਲਏ ਨੇ ਉਹਨੇ, ਠੀਕ ਹੈ, ਟੋਟਲ 7 ਬਲੈਕ ਲਏ ਨੇ। ਉਸ ਤੋਂ ਬਾਅਦ ਰੈੱਡ ਕਿੰਨੇ ਲਏ ਨੇ? ਰੈੱਡ ਲਏ ਨੇ ਉਹਨੇ 6। ਇਹ ਡਾਟਾ ਗਿਵਨ ਹੈ। 13 ਪੱਤੇ ਕੱਢੇ ਹੋਣਗੇ। ਉਸ ਤੋਂ ਬਾਅਦ there are twice as many diamond as spades। There are twice as many diamond। Punjabi 'ਚ ਦੇਖੀਏ, ਹੁਕਮ ਦੇ ਪੱਤਿਆਂ ਨਾਲੋਂ ਦੁੱਗਣੇ ਇੱਟ ਦੇ ਪੱਤੇ। ਇੱਟ ਦੇ ਪੱਤੇ ਮਤਲਬ ਡਾਇਮੰਡ, ਹੁਕਮ ਦੇ ਪੱਤਿਆਂ ਨਾਲੋਂ, ਆਹ ਸਪੇਡ ਫੋਰ ਹੁਕਮ ਆ ਗਿਆ, ਮਤਲਬ ਉਹਦੇ ਨਾਲ ਦੁੱਗਣੇ ਨੇ। ਠੀਕ ਹੈ, ਉਸ ਤੋਂ ਬਾਅਦ ਤੇ ਇੱਟ ਦੇ ਪੱਤਿਆਂ ਨਾਲ ਦੁੱਗਣੇ ਪਾਣ ਦੇ ਪੱਤੇ ਨੇ, ਪਾਣ ਫੋਰ ਹਾਰਟ। ਪਾਣ ਦੇ ਪੱਤੇ ਕਿੰਨੇ ਨੇ? ਇੱਟ ਦੇ ਪੱਤਿਆਂ ਨਾਲੋਂ ਦੁੱਗਣੇ ਪਾਣ ਦੇ ਪੱਤੇ ਨੇ। ਇੱਟ, ਇੱਟ ਫੋਰ ਕਲੱਬ ਆ ਗਿਆ, ਇੱਕ ਆ ਕੁਐਸਚਨ ਹੈ। ਠੀਕ ਹੈ, ਉਸ ਤੋਂ ਬਾਅਦ ਚਿੜੀ ਦੇ ਕਿੰਨੇ ਪੱਤੇ ਨੇ? ਚਿੜੀ, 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 ਯਾਨੀ ਕਿ ਕਲੱਬ।
ਇੱਟ ਦੇ ਪੱਤਿਆਂ ਨਾਲੋਂ ਦੁੱਗਣੇ ਪਾਨ ਦੇ ਪੱਤੇ ਨੇ। ਪਾਨ ਦੇ ਪੱਤੇ, ਇੱਟ, ਇੱਟ ਫੋਰ ਡੀ ਫੋਰ ਡਾਇਮੰਡ, ਇਹ ਹੈ। ਆਪਾਂ ਨੇ ਆਹ ਪਤਾ ਕਰਨੇ ਨੇ ਕਿੰਨੇ ਨੇ, ਠੀਕ ਹੈ। ਡਨ ਹੈ, ਆਪਸ਼ਨਾਂ ਨਾਲ ਕਰ ਲੈਂਦੇ ਹਾਂ। ਪਹਿਲੀ ਆਪਸ਼ਨ ਦੇਖਦੇ ਹਾਂ 4, ਯਾਨੀ ਕਿ 4। ਪਹਿਲਾਂ ਆਪਾਂ 4 ਫਿੱਟ ਕਰਦੇ ਨੇ ਇੱਥੇ, ਆਹ ਕਲਰ ਨਾਲ ਕਰ ਰਹੇ ਹਾਂ। ਮੈਂ ਪਹਿਲੀ ਆਪਸ਼ਨ ਟਰਾਈ ਕਰ ਰਿਹਾ ਜੀ 4, ਤੇ ਇੱਥੇ 4 ਰੱਖਤਾ ਕਲੱਬ। ਜੇ 4 ਨੇ ਤਾਂ ਇਹ ਕਿੰਨੇ ਹੋਣਗੇ? ਟੋਟਲ 7 ਨੇ ਨਾ ਬਲੈਕ ਆ, 7 ਨੇ ਟੋਟਲ ਦਿੱਤਾ ਹੋਇਆ, ਤਾਂ ਤਿੰਨੇ ਹੋਣਗੇ। ਜੇ ਆਹ 3 ਨੇ ਤਾਂ ਇੱਧਰ ਦੇਖੋ, ਜੇ ਇੱਥੇ 3 ਰੱਖੋਗੇ ਤੁਸੀਂ ਤਾਂ ਕਿੰਨੇ ਆ ਗਏ? ਇਹਦੀ ਜਗ੍ਹਾ ਤੇ 3 ਰੱਖੋਗੇ ਐਸ ਦੀ ਜਗ੍ਹਾ ਤੇ, ਤਾਂ ਆਪਣੇ ਕੋਲ ਕਿੰਨੇ ਆ ਗਏ ਫਿਰ? ਡਾਇਮੰਡ, ਡਾਇਮੰਡ ਆ ਗਏ ਆਪਣੇ ਕੋਲ 6। ਤਾਂ ਆਪਣੇ ਕੋਲ ਡਾਇਮੰਡ ਕਿੰਨੇ ਬਣਦੇ ਨੇ? 6 ਬਣਦੇ ਨੇ। ਜੇ ਡਾਇਮੰਡ 6 ਬਣਦੇ ਨੇ ਤਾਂ ਇਹ ਕਿੰਨੇ ਬਣਦੇ ਨੇ? 12। ਜੇ 12 ਬਣਦੇ ਨੇ, 12 ਤੇ 6 18, ਇਹ ਤਾਂ 6 ਹੀ ਨੇ। ਨਹੀਂ, ਆਪਸ਼ਨ ਕੱਟ ਗਈ, ਇਹ ਤਾਂ ਆਨਸਰ ਹੋ ਹੀ ਨਹੀਂ ਸਕਦਾ। ਉਸ ਤੋਂ ਬਾਅਦ 5 ਟਰਾਈ ਕਰਦੇ ਹਾਂ। ਲਓ ਜੀ, 5 ਟਰਾਈ ਕਰ ਲੈਂਦੇ ਹਾਂ। ਇਹਨੂੰ ਕੱਟੋ, ਇਹ ਤਾਂ ਹੋ ਹੀ ਨਹੀਂ ਸਕਦੇ, ਕਾਰਡ ਹੀ ਮਾਰੋ ਇਹਦੇ। ਉਹ ਤੋਂ ਬਾਅਦ 5 ਟਰਾਈ ਕਰਦੇ ਹਾਂ। ਇੱਥੇ 5 ਹੈ ਤਾਂ ਇੱਥੇ ਕਿੰਨੇ ਆਉਣਗੇ? 2 ਆਉਣਗੇ, ਕਿਉਂਕਿ 7 ਨੇ। ਜੇ ਇੱਧਰ 2 ਆ ਗਏ ਤਾਂ ਇਹਦੇ ਅਕੋਰਡਿੰਗ ਡਾਇਮੰਡ ਕਿੰਨੇ ਆਉਣਗੇ? 4 ਆਉਣਗੇ। ਜੇ 4 ਆ ਗਏ ਇਹਦੇ ਅਕੋਰਡਿੰਗ ਤਾਂ ਇੱਥੇ 8 ਆਉਣਗੇ। ਟੋਟਲ ਕਿੰਨੇ ਹੋ ਗਏ? 12, ਪਰ ਇਹ ਤਾਂ 6 ਨੇ, ਇਹ ਵੀ ਗਿਆ। ਉਸ ਤੋਂ ਬਾਅਦ ਨੈਕਸਟ, ਇਹ ਵੀ ਕੱਟ ਗਈ। ਹੁਣ ਨੈਕਸਟ ਟਰਾਈ ਕਰਦੇ ਹਾਂ 6 ਦੇ। ਜੇ ਆਹ 6 ਨੇ ਤਾਂ ਇੱਕ ਪੱਤਾ ਹੋਏਗਾ, ਕਿਉਂਕਿ ਟੋਟਲ 7 ਨੇ। ਜੇ 1 ਹੈ ਤਾਂ ਇਹ 2 ਹੋਣਗੇ, ਜੇ 2 ਹੈ ਤਾਂ 4 ਹੋਣਗੇ। ਟੋਟਲ ਕਿੰਨੇ ਨੇ? 6, 6 ਹੀ ਨੇ, ਬਿਲਕੁਲ ਓਕੇ ਹੈ, ਸੀ ਆਨਸਰ ਆ ਗਿਆ। ਅੱਗੇ ਚੱਲਦੇ ਹਾਂ। ਇਹ ਰੀਜ਼ਨਿੰਗ ਦਾ ਕੁਐਸਚਨ ਹੈ, ਆਹ ਦੇਖ ਲੈਂਦੇ ਹਾਂ। ਇਹ ਮੈਥ ਦਾ ਹੀ ਹੈ, ਕਿਊ ਦਾ ਹੀ ਕੁਐਸਚਨ ਹੈ। ਇਹਦੇ ਵਿੱਚ ਦੇਖੋ ਸਿੰਪਲ ਹੈ, ਪੁਆਇੰਟ ਸਾਰੇ ਦੇਖੋ ਡਿਫਰੈਂਟ ਨੰਬਰ ਨੇ, ਮਲਟੀਪਲਾਈ ਕਰਕੇ ਦੇਖ ਲਓ, ਪੁਆਇੰਟਾਂ ਨੂੰ ਛੱਡੋ, ਇਗਨੋਰ ਕਰ ਦਿਓ। 3 ਤੀਏ 9, 9 ਤੀਆ 27, 27 ਤੀਆ 81, 81 ਤੀਆ 343, 343 ਆ ਗਿਆ। 343 ਦਾ 81 ਹੈ, ਇਹ ਕੱਟ ਗਿਆ, ਇਹ ਕੱਟ ਗਿਆ, 3 243, ਸੋਰੀ 243, ਬੀ ਆਨਸਰ ਆ ਗਿਆ। ਕੁਛ ਨਹੀਂ ਕੀਤਾ ਮੈਂਨੇ, ਆ 3 ਨਾਲ ਮਲਟੀਪਲਾਈ ਕੀਤੀ ਹੈ, 3 ਗੁਣਾ, ਪੁਆਇੰਟਾਂ ਨੂੰ ਭੁੱਲ ਜਾਓ, ਆਪਸ਼ਨ ਹੀ ਇਹੋ ਜਿਹੇ ਦੇ ਰੱਖੇ ਨੇ ਉਹਨੇ। 5 3 ਤੀਏ 3 5 ਨੇ ਨਾ, 3 4 ਆ ਲਓ ਜੀ, 3 ਤੀਏ 9, 9 ਤੀਆ 27, 27 ਤੀਆ 81, 81 ਤੀਆ 243, ਬਸ ਆਨਸਰ ਆ ਗਿਆ। ਪੁਆਇੰਟ ਦੀ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ, ਬਾਕੀ 243 ਤਾਂ ਕਿਸੇ 'ਚ ਹੈ ਹੀ ਨਹੀਂ। ਚਲੋ ਜੀ ਅੱਗੇ ਚੱਲਦੇ ਹਾਂ। ਹੁਣ ਅੱਗੇ ਆ ਜਾਓ 111 ਨੰਬਰ। ਹਾਂ, ਇਹ ਮੈਥ ਦਾ ਹੀ ਹੈ, ਕਿਊ ਦਾ ਹੀ ਕੁਐਸਚਨ ਹੈ। ਲਓ ਜੀ, ਇਹਨੂੰ ਸੋਲਵ ਕਰਦੇ ਹਾਂ। ਇਹ tin of 4/5 full ਹੈ, when 6 bottle of oil were taken out, 4 bottle of oil, it was 30 full, how many? ਠੀਕ ਹੈ, ਤੇਲ ਦਾ ਇੱਕ ਪੰਜਾਬੀ 'ਚ ਦੇਖ ਲੈਂਦੇ ਹਾਂ। ਤੇਲ ਦਾ ਇੱਕ ਟੀਨ ਦਾ ਡੱਬਾ 4/5 ਭਰਿਆ ਹੋਇਆ ਸੀ ਜਦੋਂ 6 ਬੋਤਲਾਂ ਕੱਢੀਆਂ ਗਈਆਂ ਤੇ 4 ਬੋਤਲਾਂ ਪਾਈਆਂ ਗਈਆਂ ਤੇ 3 ਭਰਿਆ ਹੋਇਆ ਸੀ, ਕਿੰਨੀਆਂ ਬੋਤਲਾਂ ਸੀ? ਠੀਕ ਹੈ, 4/5 x ਮੰਨ ਲੈਂਦੇ ਹਾਂ। ਕਿੰਨੇ ਲੀਟਰ? 1 ਲੀਟਰ ਕੰਪੈਸਿਟੀ ਪਤਾ ਕਰਨੀ ਹੈ। 4 ਬੜੇ ਸਿੰਪਲ ਸੀ, 6 ਕੱਢਤੀਆਂ, 6 ਕੱਢਤੀਆਂ, 4 ਪਾਤੀਆਂ, ਤਾਂ ਕਿੰਨਾ ਆ ਗਿਆ? 3/4 x ਆ ਗਿਆ। ਠੀਕ ਹੈ, ਇੱਥੋਂ ਦੇਖੋ x ਵਾਲੇ ਇੱਕ ਸਾਈਡ ਤੇ ਇਕੱਠੇ ਕਰ ਲਓ, ਇੱਧਰ ਲੈ ਜਾਓ, 6 ਚੋਂ 4 ਕੱਢੇ 2। ਹੁਣ ਇਹ ਦੇਖੋ LCM ਲਾਉਂਗੇ 16, 16 ਮਾਈਨਸ 9, ਕ੍ਰੋਸ ਕਰ ਲਓ ਨਾ, ਕ੍ਰੋਸ ਕਰ ਦਿਆ ਕਰੋ। ਕੀ ਕੀਤਾ ਮੈਂ? ਕ੍ਰੋਸ ਕਰ ਰਿਹਾ ਇੱਦਾਂ। ਕਿੰਨਾ ਆ ਜਾਏਗਾ? 4 ਚੌਕੀ 16, 5 ਤੀਏ 15, ਨੀਚੇ 20, ਨੀਚੇ ਵਾਲੇ ਦੀ ਗੁਣਾ ਐਂ ਹੈ, x ਬਰਾਬਰ ਉਹੀ ਜਾਂ LCM ਲੈ ਲਓ ਬਸ, ਹੋਰ ਕਿਆ ਹੈ। 16x, x ਬਟੇ 20 ਬਰਾਬਰ ਹੈ 2, ਤਾਂ x ਦੀ ਵੈਲਿਊ ਕਿੰਨੀ ਆ ਗਈ? 40 ਆ ਗਈ। ਨੈਕਸਟ, ਹਾਂਜੀ, 113 ਨੰਬਰ ਕਰਦੇ ਹਾਂ, QA ਦਾ ਹੀ ਕੁਐਸਚਨ ਹੈ। ਇਹ ਕੁਐਸਚਨ ਪਾਇਆ ਹੋਇਆ ਨੇ ਰੇਸ਼ੋ ਦੇ ਵਿੱਚ, ਯਾਨੀ ਕਿ ਟੇਬਲ ਨਾਲ ਹੋ ਜਾਏਗਾ। ਹੁਣ ਅਬੇ ਦੀ ਫਾਦਰ ਦੀ 6 ਸਾਲ ਬਾਅਦ, ਲੋ ਜੀ 6 ਸਾਲ ਬਾਅਦ ਦੀ ਗੱਲ ਕਰਦੇ ਨੇ, ਪ੍ਰੈਜ਼ੈਂਟ 'ਚ ਨਹੀਂ, 6 ਸਾਲ ਬਾਅਦ 3/7 ਹੋਏਗੀ। ਅਬੇ ਦੀ ਏਜ 3/7 ਹੋ ਜਾਏਗੀ ਫਾਦਰ ਦੀ, ਯਾਨੀ ਕਿ ਰੇਸ਼ੋ ਕਿੰਨੀ ਆ ਗਈ? ਇੱਧਰ ਅਬੇ, ਇੱਧਰ ਫਾਦਰ। ਅਬੇ ਦੀ ਕਿੰਨੀ ਹੈ? ਸੌਰੀ, ਅਬੇ ਦੀ ਕੀ ਹੈ? 3, ਇੱਧਰ ਹੈਗੀ ਹੈ 7। ਆਹ ਰੇਸ਼ੋ ਦਿੱਤੀ ਹੋਈ ਹੈ, ਆਹ ਦਿੱਤਾ ਹੋਇਆ ਨਾ। ਉਸ ਤੋਂ ਬਾਅਦ ਜਿਹੜੀ 3.7 ਹੈ, ਯਾਨੀ ਕਿ 7 ਦਾ ਟੇਬਲ ਹੋਏਗੀ। ਦੇਖ ਲੈਂਦੇ ਹਾਂ ਜੀ ਕਦੋਂ, 6 ਸਾਲ ਬਾਅਦ। ਇਹ 6 ਸਾਲ ਬਾਅਦ ਉਹਨੇ ਕਿਹਾ ਹੋਈ ਹੈ ਪ੍ਰੈਜ਼ੈਂਟ, ਪ੍ਰੈਜ਼ੈਂਟ ਹੈ, ਇਹਨੂੰ 6 ਸਾਲ ਬਾਅਦ ਲੈ ਜਾਂਦੇ ਹਾਂ 56, ਇਹਨੂੰ 6 ਸਾਲ ਬਾਅਦ ਲੈ ਜਾਂਦੇ ਹਾਂ 61, 6 ਸਾਲ ਬਾਅਦ 66, 6 ਸਾਲ ਬਾਅਦ 71। ਪਰ ਮੈਂ ਤੁਹਾਨੂੰ ਕਿਹਾ 6 ਸਾਲ ਬਾਅਦ 7 ਦੇ ਟੇਬਲ 'ਤੇ ਜਾਏਗੀ, 7 ਦੇ ਟੇਬਲ 'ਤੇ ਆ ਨਹੀਂ ਜਾ ਰਿਹਾ, ਆ ਨਹੀਂ ਜਾ ਰਿਹਾ, ਆ ਨਹੀਂ ਜਾ ਰਿਹਾ, ਇਹ ਆਨਸਰ ਆ ਗਿਆ। ਡਨ ਹੈ, ਕਿਉਂਕਿ 56 ਹੀ ਜਾਂਦਾ ਇਕੱਲਾ, ਹੋਰ 7 ਤੇ ਜਾਂਦਾ ਹੀ ਨਹੀਂ। ਨੈਕਸਟ ਕਰਦੇ ਹਾਂ। ਇਹ ਰੀਜ਼ਨਿੰਗ ਦੇ ਕੁਐਸਚਨ ਹੈ, ਆ R4 reasoning, ਇਹ ਵੀ ਰੀਜ਼ਨਿੰਗ ਦਾ। ਹਾਂਜੀ, 118 ਨੰਬਰ ਕਰਦੇ ਹਾਂ, QA ਦਾ ਹੀ ਕੁਐਸਚਨ ਹੈ। ਇਹਦੇ ਵਿੱਚ ਕਹਿੰਦਾ ਵੀ ਜੇ 5 ਕਿਲੋਮੀਟਰ ਪਰ ਘੰਟਾ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਜਾਂਦਾ ਤਾਂ 7 ਮਿੰਟ ਉਹ ਪਹਿਲਾਂ ਖੁੰਝ ਜਾਂਦਾ, ਮਤਲਬ 7 ਮਿੰਟ ਲੇਟ ਮਿਸ ਕਰ ਜਾਂਦਾ ਟ੍ਰੇਨ ਇੰਨੀ ਸਪੀਡ ਨਾਲ। ਜੇ ਉਹ 6 ਕਿਲੋਮੀਟਰ ਦੀ ਸਪੀਡ ਨਾਲ ਜਾਂਦਾ ਤਾਂ 5 ਮਿੰਟ ਪਹਿਲਾਂ ਆ ਜਾਂਦਾ। ਠੀਕ ਹੈ, ਉਹਦਾ ਡਿਸਟੈਂਸ ਪਤਾ ਕਰਨਾ ਹੈ, ਬਾਈ ਆਪਸ਼ਨ ਕਰ ਲੈਂਦੇ ਹਾਂ। ਜੇ ਮੰਨ ਲਓ 4 ਹੈ ਪਹਿਲੇ ਕੇਸ, ਜੇ ਮੰਨ ਲਓ 5 ਦੀ ਸਪੀਡ ਨਾਲ ਜਾਂਦਾ, ਇਹਦੇ ਵਾਸਤੇ ਆਪਾਂ ਨੂੰ ਫਾਰਮੂਲਾ ਆਉਣਾ ਚਾਹੀਦਾ, ਸਪੀਡ ਕਿਹਦੇ ਬਰਾਬਰ ਹੁੰਦੀ ਹੈ? Distance upon time. Distance upon time, ਤਾਂ ਇੱਥੇ ਟਾਈਮ ਦਾ ਫਾਰਮੂਲਾ ਕੀ ਬਣ ਜਾਂਦਾ ਇਹਦੇ ਅਕੋਰਡਿੰਗ, ਇਹਨੂੰ ਕ੍ਰੋਸ ਕਰ ਦਈਏ ਤਾਂ distance upon speed, distance 4, speed 5, ਇਹਦੇ ਅਕੋਰਡਿੰਗ 5 ਦੇ ਅਕੋਰਡਿੰਗ ਗੁਣਾ 60, ਇਹਨੂੰ ਮਿੰਟਾਂ 'ਚ ਬਣਾਉਣ ਵਾਸਤੇ 60 ਨਾਲ ਗੁਣਾ ਕਰਤੀ, ਕਿੰਨਾ ਆ ਗਿਆ ਆਪਣੇ ਕੋਲ? 60 ਮਿੰਟ ਆ ਗਿਆ। ਇਹ 60 ਮਿੰਟ ਲੈਂਦਾ। ਅਤੇ ਇਹਦੇ ਅਕੋਰਡਿੰਗ ਦੇਖੀਏ 6 ਦੀ ਸਪੀਡ ਨਾਲ, speed upon distance, sorry distance upon speed, distance 4, ਠੀਕ ਹੈ, ਸਪੀਡ ਨੀਚੇ 6 ਗੁਣਾ 60, ਤਾਂ ਕਿੰਨਾ ਹੋ ਗਿਆ ਆਪਣੇ ਕੋਲ? 40 ਮਿੰਟ ਆ ਗਿਆ।
ਹੁਣ ਉਹ ਕੀ ਕਹਿ ਰਿਹਾ ਹੈ? ਹੁਣ ਸਟੇਟਮੈਂਟ ਕੀ ਕਹਿੰਦੀ ਹੈ? ਇਹਦੇ ਨਾਲ 7 ਮਿੰਟ ਲੇਟ ਹੋ ਜਾਂਦਾ। 7 ਮਿੰਟ ਲੇਟ ਹੋ ਜਾਂਦਾ, ਯਾਨੀ ਕਿ ਇਹਨੇ 7 ਮਿੰਟ ਜ਼ਿਆਦਾ ਲੈ ਲਏ। ਇਹਨੂੰ ਲੈਣੇ ਕਿੰਨੇ ਚਾਹੀਦੇ ਸੀਗੇ? ਇਹਨੂੰ ਲੈਣੇ ਚਾਹੀਦੇ ਸੀਗੇ 53, 53 ਮਿੰਟ ਲੈਣੇ ਚਾਹੀਦੇ ਸੀ ਇਹਨੂੰ। ਹੁਣ ਇਹ 5 ਮਿੰਟ ਪਹਿਲਾਂ ਆ ਜਾਂਦਾ, ਯਾਨੀ ਕਿ 5 ਮਿੰਟ ਜ਼ਿਆਦਾ ਵੀ ਲੈ ਲੈਂਦਾ, ਕੋਈ ਇਸ਼ੂ ਨਹੀਂ ਸੀਗਾ। 45 ਮਿੰਟ ਬਰਾਬਰ ਮੈਚ ਨਹੀਂ ਕਰਿਆ ਡਾਟਾ, ਤਾਂ ਇਹ ਕੱਟ ਗਿਆ। ਠੀਕ ਹੈ, ਹੁਣ ਆਪਾਂ ਕਰਦੇ ਹਾਂ ਬੀ ਇਹਦੇ ਨਾਲ, ਬੀ ਆਪਸ਼ਨ ਨਾਲ। ਹੁਣ ਬੀ ਆਪਸ਼ਨ 'ਚ ਕੀ ਹੈ? ਇਹੀ ਸੇਮ ਚੀਜ਼ ਆਪਾਂ ਬੀ ਨਾਲ ਕਰਦੇ ਹਾਂ ਹੁਣ। ਹੁਣ ਸੇਮ ਚੀਜ਼ ਕਿਹਦੇ ਨਾਲ ਕਰਦੇ ਹਾਂ ਆਪਾਂ? ਬੀ ਨਾਲ। ਹਾਂਜੀ, ਹੁਣ ਸੇਮ ਚੀਜ਼ ਆਪਾਂ ਬੀ ਨਾਲ ਕਰਦੇ ਹਾਂ। ਸੇਮ ਹੁਣ ਡਿਸਟੈਂਸ ਆਪਣੇ 5 ਲੈ ਲਿਆ, ਪਹਿਲਾਂ ਸਪੀਡ 5 ਹੈ, ਗੁਣਾ 60 ਤਾਂ ਕਰ ਰਿਹਾ ਮਿੰਟ 'ਚ ਬਣਾਉਣ ਵਾਸਤੇ। ਉਵੇਂ ਸੇਮ ਸਪੀਡ ਕਿੰਨੀ ਹੈ ਅਗਲੇ ਕੇਸ 'ਚ? ਇੱਕ ਵਾਰ ਸਪੀਡ 5 ਹੈ, ਇੱਕ ਵਾਰ ਸਪੀਡ 6 ਹੈ, ਹੈ ਨਾ? ਸਪੀਡ ਇੱਕ ਵਾਰ 5 ਹੈ, ਇੱਕ ਵਾਰ 6, ਕਿਵੇਂ ਕਰਤਾ। ਹੁਣ ਕਿੰਨਾ ਆ ਗਿਆ ਇਹਦੇ ਅਕੋਰਡਿੰਗ? 60 ਮਿੰਟ ਆ ਗਿਆ। ਇਹਦੇ ਅਕੋਰਡਿੰਗ 50 ਮਿੰਟ ਆ ਗਿਆ, ਬਿਲਕੁਲ ਠੀਕ ਹੈ। ਹੁਣ ਸਟੇਟਮੈਂਟ ਕੀ ਕਹਿੰਦੀ ਹੈ? ਇਹ 7 ਮਿੰਟ ਮਿਸ ਕਰ ਜਾਂਦਾ, ਯਾਨੀ ਕਿ 7 ਮਿੰਟ ਜ਼ਿਆਦਾ ਲੈ ਜਾਂਦਾ, ਯਾਨੀ ਕਿ ਇਹਨੂੰ ਲੈਣੇ ਕਿੰਨੇ ਚਾਹੀਦੇ ਸੀਗੇ? 53। ਇਹਦੇ ਇੱਥੇ ਕਹਿੰਦੇ 5 ਮਿੰਟ ਜ਼ਿਆਦਾ ਵੀ ਲੈ ਲੈਂਦਾ, ਕੋਈ ਇਸ਼ੂ ਨਹੀਂ ਸੀ, 55। ਫੇਰ ਨਹੀਂ ਡਾਟਾ ਮੈਚ ਕਰਿਆ, ਇਹ ਵੀ ਕੱਟ ਗਈ ਆਪਸ਼ਨ, ਇਹ ਵੀ ਕੱਟ, ਦੋ ਆਪਸ਼ਨਾਂ ਕੱਟ ਗਈਆਂ। ਹੁਣ ਤੀਜੀ ਟਰਾਈ ਕਰਦੇ, ਇੱਥੇ ਹੀ ਕਰ ਲੈਂਦੇ ਹਾਂ। ਇਸ ਵਾਰ ਆਪਾਂ ਡਿਸਟੈਂਸ ਤੀਜੀ ਆਪਸ਼ਨ 6 ਕਿਲੋਮੀਟਰ ਲੈ ਕੇ ਚੱਲ ਰਹੇ ਹਾਂ। ਡਿਸਟੈਂਸ ਪਾਉਣ ਇੱਕ ਵਾਰ ਸਪੀਡ 5 ਹੈ, ਇੱਕ ਵਾਰ ਸਪੀਡ 6 ਹੈ, ਗੁਣਾ 60 ਤਾਂ ਕਰ ਰਿਹਾ ਮੈਂ ਮਿੰਟ 'ਚ ਬਣਾਉਣ ਵਾਸਤੇ। 5 12 5 60, ਉਰੇ ਆ ਗਿਆ 72, 6 ਨਾਲ 6 ਕੱਟ ਗਿਆ, ਉਰੇ ਆ ਗਿਆ 60। ਹੁਣ ਸਟੇਟਮੈਂਟ ਦੇ ਅਕੋਰਡਿੰਗ ਚੱਲਦੇ ਹਾਂ। 7 ਮਿੰਟ ਨਾਲ ਮਿਸ ਕਰ ਗਿਆ ਟ੍ਰੇਨ, ਯਾਨੀ ਕਿ 7 ਮਿੰਟ ਇਹਨੂੰ ਘੱਟ ਲੈਣੇ ਚਾਹੀਦੇ ਸੀ, ਯਾਨੀ ਕਿ ਲੈਣੇ ਕਿੰਨੇ ਚਾਹੀਦੇ ਸੀ ਇਹਨੂੰ ਟਾਈਮ? 65। ਇਹ 5 ਮਿੰਟ ਜ਼ਿਆਦਾ ਲੈ ਗਿਆ, ਸੌਰੀ, 5 ਮਿੰਟ ਪਹਿਲਾਂ ਹੀ ਆ ਗਿਆ, 5 ਮਿੰਟ ਹੋਰ ਵੀ ਲੈ ਲੈਂਦਾ, ਕੋਈ ਇਸ਼ੂ ਨਹੀਂ ਸੀ। 65, ਇੱਧਰੋਂ ਵੀ 65, ਇੱਧਰੋਂ ਵੀ 65, ਡਾਟਾ ਮੈਚ ਕਰ ਗਿਆ, ਤਾਂ ਕੀ ਆਨਸਰ ਆ ਗਿਆ? ਸੀ ਆ। ਠੀਕ ਹੈ ਜੀ, ਨੈਕਸਟ ਚੱਲਦੇ ਹਾਂ। ਲੋ ਜੀ, ਡਨ ਹੈ। ਇਹੀ ਆਏ ਸੀ ਤੁਹਾਡੇ ਕਿਊ ਦੇ ਕੁਐਸਚਨ। ਠੀਕ ਹੈ ਜੀ, ਜੇ ਇਹਦੇ ਵਿੱਚ ਤੁਹਾਨੂੰ ਕੋਈ ਨਹੀਂ ਕਲੀਅਰ ਹੋਇਆ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।